पेज वालों, आप अपनी हरकतों से बाज नहीं आओगे?
ਹਾਂਜੀ ਬਾਬਿਓ, ਕਿੱਦਾਂ ਸਾਰੇ?
ਪੇਜ ਵੱਲੋਂ ਆਪ ਆਪਣੀ ਹਰਕਤੋਂ ਸੇ ਬਾਜ਼ ਨਹੀਂ ਆਓਗੇ? ਕੀ ਗੱਲ ਭੈਣ ਚੋਦੀ ਹੈ, ਤੇਰੀ ਬੁੰਡ ਚ ਨਹੀਂ ਦਮ ਆ? ਕੱਲੀ ਉਹ ਬੁੰਡ ਦਿਖਾਉਣ ਜੋਗੀ ਆ ਕਿ ਹਾਂ ਮੈਂ ਮੁੰਡੇ ਨਹੀਂ ਆ? ਸੁੱਖ ਨੂੰ ਪਿੱਛੇ ਤੂੰ ਪਾਗਲ ਕਰ ਲਿਆ ਹੈ? ਦੱਸ ਤੂੰ ਵੀ ਟਿਕ ਜਾ, ਤੇਰਾ ਤਾਂ ਆ ਕੇ ਮੈਂ ਕੱਢਦੀ ਆ ਜਲੂਸ ਨਾ। ਤੇਰੀ ਜਿਹੜੀ ਤੋਂ ਦਿਖਾਉਣੀ ਹੈ ਨਾ ਵੀਡੀਓ ਦੇ ਵਿੱਚ ਚਮਕਾ ਚਮਕਾ ਕੇ, ਇਹਨੂੰ ਹੀ ਅੱਗ ਲਾਉਂਗੀ। ਟੈਨਸ਼ਨ ਨਾ ਲੈ, ਤੇਰੇ ਬੁੱਥਿਆਂ ਦਾ ਨਾ ਤੇਰਾ ਬਹੁਤ ਉਂਗਲੀਆਂ ਤੇ ਦਿਨ ਗਿਣ ਲਾ ਹੁਣ ਪੁੱਤਰ ਜੀ। 10 ਦਿਨ, 10 ਦਿਨ ਦੇ ਵਿੱਚ ਵਿੱਚ ਤੈਨੂੰ ਤੇਰੇ ਸ਼ਹਿਰ 'ਚ ਹੀ ਟੱਕਰਦੀ ਆ ਹੁਣ ਮੈਂ ਆ ਕੇ, ਠੀਕ ਆ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਹੋਪ ਕਰਦਾ ਤੁਸੀਂ ਸਾਰੇ ਕਾਇਮ ਹੋਵੋਗੇ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਸਾਰੇ ਮੁੱਦਿਆਂ ਦੇ ਨਾਲ ਦੋਸਤੋ Sukh ratia ਦਾ ਵੀ ਮੁੱਦਾ ਕਾਫੀ ਭਖਦਾ ਹੋਈ ਜਾ ਰਿਹਾ ਹੈ, ਜਿਸ ਨੂੰ ਲੈ ਕੇ ਦੋਸਤੋ ਪਹਿਲਾਂ Sukh ratia ਦੇ reply ਆਏ, ਫਿਰ ਉਸ ਦੀ ਨਾਲ ਦੀ ਦੇ reply ਆਏ ਅਤੇ ਦੋਸਤੋ ਹੁਣ ਉਹਦੀ ਐਕਸ ਦੇ ਕਾਫੀ reply ਆ ਰਹੇ ਨੇ, ਜਿਸ ਨੂੰ ਲੈ ਕੇ ਦੋਸਤੋ ਉਹਨੇ ਸਿੱਧੀ ਸਿੱਧੀ ਧਮਕੀ ਦਿੱਤੀ ਕਿ 10 ਦਿਨਾਂ ਦੇ ਵਿੱਚ ਤੁਹਾਨੂੰ ਮੈਂ ਤੁਹਾਡੀ ਔਕਾਤ ਵਿਖਾਵਾਂਗੀ ਅਤੇ ਦੋਸਤੋ ਉਸਨੇ ਕਾਫੀ ਜ਼ਿਆਦਾ ਗਾਲਾਂ ਕੱਢੀਆਂ। ਹੁਣ ਦੇਖਦੇ ਆ ਕਿ ਸੁੱਖ ਦਾ ਕੀ reply ਆਉਂਦਾ ਹੈ। ਫਿਲਹਾਲ ਦੋਸਤੋ ਸਾਡੀ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ, ਕਿਉਂਕਿ ਅਸੀਂ ਨਵੇਂ-ਨਵੇਂ ਕੰਟੈਂਟ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਧੰਨਵਾਦ।